ਉਹ 2-2.5 ਲੱਖ ਰੁਪਏ, 3 ਲੱਖ ਰੁਪਏ ਦੀ ਇਨਵੈਸਟਮੈਂਟ ਸੀਗੀ, ਮੇਰੇ ਕੋਲੇ ਨਹੀਂ ਸੀ ਇੰਨੇ ਪੈਸੇ, ਮੈਂ ਤਾਂ ਨਹੀਂ ਕਰ ਪਾਇਆ।
ਓਕੇ।
ਪਰ ਮੇਰੀ ਸੋਚ ਹੈਗੀ ਆ ਕਿ ਮੈਂ ਇਨ ਫਿਊਚਰ ਇੱਕ ਵਾਰੀ ਸਾਰਾ ਕੋਰਸ ਜਿੰਨਾ ਵੀ ਕੋਈ ਮੰਨ ਲਓ ਸਬ ਇੰਸਪੈਕਟਰ ਲੱਗਣ ਲਈ ਜੋ ਚਾਹੀਦਾ, ਉਹ ਮੈਂ ਰਿਕਾਰਡ ਕਰਕੇ ਨੈੱਟ 'ਤੇ ਪਾ ਦੇਵਾਂ।
ਹੂੰ। ਹਾਂਜੀ। ਓਕੇ।
ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਣੇ ਕੋਲੇ ਪੌੜੀ ਹੈਗੀ ਆ, ਆਪਾਂ ਚੜ੍ਹ ਗਏ, ਅਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੌੜੀ ਉੱਪਰ ਨੂੰ ਚੱਕ ਲਵਾਂ।
ਹਾਂਜੀ।
ਕਈ ਮੈਂ ਬੰਦੇ ਦੇਖੇ ਆ ਕਿ ਆਪ ਲੱਗ ਗਏ, ਉਹ ਪੌੜੀ ਉੱਪਰ ਨੂੰ ਚੱਕ ਲਓ ਕਿ ਦੁਬਾਰਾ ਮੇਰੀ ਜਗ੍ਹਾ 'ਤੇ ਕੋਈ ਉੱਪਰ ਨਾ ਚੜ੍ਹਿਆ ਹੋਵੇ।
ਬਿਲਕੁਲ। ਹੂੰ। ਹਾਂਜੀ, ਬਿਲਕੁਲ।
ਮੇਰੀ ਅਪਰੋਚ ਉੱਦਾਂ ਦੀ ਆ ਕਿ ਉਹ ਪੌੜੀ ਲੱਗੀ ਰਹੂੰਗੀ, ਕੌਸ ਅਕੈਡਮੀ ਆ, ਚੱਲਦੀ ਰਹੂੰਗੀ ਹਮੇਸ਼ਾ, ਜਦੋਂ ਤੱਕ ਆਪਾਂ ਇੱਥੇ ਆਪਣਾ ਫਾਈਨੈਂਸ਼ੀਅਲੀ ਯੋਗਦਾਨ ਪਾ ਸਕਦੇ ਹਾਂ, ਚੱਲਦੀ ਰਹੂੰਗੀ।
ਹਾਂਜੀ। ਬਿਲਕੁਲ। ਹੂੰ।
ਜਿਹੜਾ ਕੋਈ ਗਰੀਬ ਘਰ ਦਾ ਜਵਾਕ ਆ, ਪੜ੍ਹਨਾ ਚਾਹੁੰਦਾ, ਉਹ ਪੜ੍ਹਦਾ ਰਹੂਗਾ।
ਜਿਹੜੇ ਬੱਚੇ ਹੁਣ ਬਾਹਰ ਨੂੰ ਭੱਜ ਰਹੇ ਜ਼ਿਆਦਾ, ਇੰਡੀਆ ਦੇ ਵਿੱਚ ਕੁਛ ਹੈ ਨਹੀਂ ਜਾਂ ਬਹੁਤ ਰੌਲਾ ਹੈ, ਤੁਹਾਨੂੰ ਪਤਾ ਹੀ ਆ, ਇੰਡੀਆ 'ਚ ਕੋਈ ਹੈ ਨਹੀਂ, ਇੱਥੇ ਨੌਕਰੀ ਨਹੀਂ ਹੈਗੀਆਂ।
ਬਾਈ ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਇਹ ਨਾ ਇਹ ਪਰਸੈਪਸ਼ਨ ਬਣ ਗਈ ਕਿ ਇੰਡੀਆ 'ਚ ਕੁਛ ਹੈ ਨਹੀਂ।
ਹੂੰ।
ਇਹ ਪਤਾ ਕਿਉਂ ਬਣੀ ਆ? ਇਹ ਮੇਰਾ ਪਰਸਨਲ ਬਲੀਫ ਆ।
ਹੂੰ।
ਇੱਕ ਬੱਚੇ ਨੂੰ ਪੁੱਛੋ ਬਾਹਰ ਕਿਉਂ ਜਾਣਾ, ਇੰਡੀਆ 'ਚ ਕੁਛ ਹੈ ਨਹੀਂ।
ਹਾਂਜੀ। ਹਾਂਜੀ।
ਉਹਨੂੰ ਪੁੱਛੋ ਤੈਨੂੰ ਇੰਡੀਆ 'ਚ ਕੀ ਚਾਹੀਦਾ, ਉਹਦੇ ਕੋਲ ਜਵਾਬ ਨਹੀਂ ਹੈ।
ਹਾਂ।